ਖਾਲਸਾ ਹੀ ਜਾਹੋ ਜਲਾਲ ਦੇ ਪ੍ਰਤੀਕ ਕੌਮੀ ਤਿਉਹਾਰ ਹੋਲਾ ਮਹੱਲਾ ਦੀਆਂ ਤਿਆਰੀਆਂ ਸੰਬੰਧੀ ਜਾਇਜ਼ਾ ਲੈਣ ਲਈ ਅੱਜ ਸ਼੍ਰੀ ਅਰਪਿਤ ਸ਼ੁਕਲਾ, ਡਾਇਰੈਕਟਰ ਜਨਰਲ ਪੁਲਿਸ, ਅੱਜ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪੁੱਜੇ, ਜਿੱਥੇ ਉਹਨਾਂ ਵੱਲੋਂ ਉੱਚ ਅਧਿਕਾਰੀਆਂ ਦੇ ਨਾਲ ਮੀਟਿੰਗ ਕਰਕੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ। ਜੀ ਹਾਂ, ਇਸ ਮੌਕੇ ਤੇ ਉਹਨਾਂ ਦੱਸਿਆ ਕਿ ਹੋਲਾ ਮਹੱਲਾ ਮੌਕੇ ਪੁਲਿਸ ਵੱਲੋਂ ਲਾਅ ਐਂਡ ਆਰਡਰ ਨੂੰ ਦਰੁਸਤ ਰੱਖਣ ਲਈ ਪੂਰੇ ਪ੍ਰਬੰਧ ਕੀਤੇ ਗਏ ਹਨ। ਟ੍ਰੈਫਿਕ ਦੀ ਸੁਚਾਰੂ ਬਹਾਲੀ ਲਈ ਵੱਖੋ ਵੱਖਰੇ ਰੂਟ ਡਾਇਵਰਟ ਕੀਤੇ ਗਏ ਹਨ ਤੇ ਇਸ ਤੋਂ ਇਲਾਵਾ ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਹੋਲਾ ਮਹੱਲੇ ਦੌਰਾਨ ਨਾ ਵਾਪਰੇ, ਇਸ ਨੂੰ ਲੈ ਕੇ ਪੁਲਿਸ ਪੂਰੀ ਮੁਸਤੈਦੀ ਨਾਲ ਕੰਮ ਕਰੇਗੀ। ਤੁਸੀਂ ਵੇਖ ਰਹੇ ਹੋ Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਅੱਜ ਮੈਂ ਇੱਥੇ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਜਿਹੜਾ ਆਉਣ ਵਾਲੇ ਦਿਨਾਂ 'ਚ ਹੋਲਾ ਮਹੱਲਾ ਫੈਸਟੀਵਲ ਆ ਰਿਹਾ ਹੈ, ਉਸ ਦੀ ਜਿਹੜੀ ਸੁਰੱਖਿਆ ਪ੍ਰਬੰਧ ਕੀਤੇ ਹੈ, ਉਸ ਦੀ ਸਮੀਖਿਆ ਕਰਨ ਲਈ ਅੱਜ ਇੱਥੇ ਆਇਆ ਸੀ। ਐਸਐਸਪੀ ਸਾਹਿਬ, ਡੀਸੀ ਰੋਪੜ ਔਰ ਸਿਵਲ ਦੇ ਔਰ ਪੁਲਿਸ ਦੇ ਸਾਰੇ ਅਧਿਕਾਰੀ ਇੱਥੇ ਹਾਜ਼ਰ ਸਨ। ਜਿਹੜਾ ਹੋਲਾ ਮਹੱਲਾ, ਜਿਹੜਾ ਇੱਕ ਪੰਜਾਬ ਦਾ ਸਭ ਤੋਂ ਵੱਡਾ ਇੱਕ ਮੇਲਾ ਹੈ, ਜਿਸ ਦੇ ਵਿੱਚ ਤਕਰੀਬਨ 50 ਲੱਖ ਤੋਂ ਵੱਧ ਲੋਕਾਂ ਦਾ ਆਣਾ ਹੁੰਦਾ ਹੈ, ਫੁੱਟਫਾਲ ਹੁੰਦੀ ਹੈ। ਇਹ 24 ਘੰਟੇ ਚੱਲਣ ਵਾਲਾ ਪੰਜਾਬ ਦੇ ਵਿੱਚ ਇੱਕ ਇਹੋ ਜਿਹਾ ਮੇਲਾ ਹੈ ਜਿਸ ਦੇ ਵਿੱਚ ਪੰਜਾਬ ਦੇ ਸਾਰੇ ਕੋਨਿਆਂ ਤੋਂ ਸ਼ਰਧਾਲੂ ਇੱਥੇ ਆਉਂਦੇ ਹਨ। ਸੋ ਉਹਨਾਂ ਦੀ ਯਾਤਰਾ ਨੂੰ ਸਮੂਥ ਬਣਾਉਣ ਲਈ, ਤਾਂ ਕਿ ਇੱਥੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਪੁਲਿਸ ਵੱਲੋਂ ਬੜੇ ਵਿਆਪਕ ਪ੍ਰਬੰਧ ਕੀਤੇ ਗਏ ਹਨ ਔਰ ਤਕਰੀਬਨ 5000 ਦੇ ਕਰੀਬ ਸਾਡੇ ਪੁਲਿਸ ਮੁਲਾਜ਼ਮ ਅਤੇ 25 ਡੀਐਸਪੀ, 46 ਦੇ ਕਰੀਬ, 25 ਐਸਪੀ, 46 ਦੇ ਕਰੀਬ ਡੀਐਸਪੀ ਇੱਥੇ ਡਿਪਲੋਏ ਕੀਤੇ ਹਨ, ਜਿਹੜੇ 24 ਘੰਟੇ ਇੱਥੇ ਆਪਣੀ ਡਿਊਟੀ ਦੇਣਗੇ। ਇਸ ਤੋਂ ਇਲਾਵਾ ਐਸਐਸਪੀ ਰੋਪੜ ਵੱਲੋਂ ਇੱਥੇ ਯਾਤਰੀਆਂ ਦੀ ਸੁਵਿਧਾ ਲਈ ਕਾਫੀ ਜਿਹੜੇ ਸੈਕਟਰਸ ਦੇ ਵਿੱਚ ਵੰਡ ਕੇ ਉੱਥੇ ਸਹਾਇਤਾ ਕੇਂਦਰ ਬਣਾਏ ਗਏ ਹਨ, ਤਾਂ ਕਿ ਜੇ ਲੋਕ ਜਿਹੜੇ ਆਉਂਦੇ ਆ ਦੂਰੋਂ, ਉਹਨਾਂ ਦੀ ਜੇ ਕੋਈ ਚੀਜ਼ ਖੋ ਜਾਏ ਜਾਂ ਉਹਨਾਂ ਨੂੰ ਕਿਸੇ ਪੁਲਿਸ ਇਮਦਾਦ ਦੀ ਲੋੜ ਹੋਵੇ ਤੇ ਉਹ ਪੁਲਿਸ ਸਹਾਇਤਾ ਕੇਂਦਰਾਂ ਦੇ ਵਿੱਚ ਜਾ ਕੇ ਆਪਣੀ ਗੱਲ ਰੱਖ ਸਕਦੇ ਹਨ। ਪੁਲਿਸ ਵੱਲੋਂ ਜਿਹੜੇ ਪਾਰਕਿੰਗ ਸਲੋਟਸ ਹੈ, ਉਹ ਆਈਡੈਂਟੀਫਾਈ ਕੀਤੇ ਹਨ, ਤਾਂ ਕਿ ਜਿਹੜੇ ਬਾਹਰੋਂ ਜਿਹੜੇ ਯਾਤਰੀ ਆ ਰਹੇ ਹਨ, ਉਹਨਾਂ ਨੂੰ ਚੰਗੀ ਜਗ੍ਹਾ ਆਪਣੀ ਗੱਡੀਆਂ ਪਾਰਕ ਕਰਕੇ ਔਰ ਉਹ ਸ਼ਟਲਸ ਰਾਹੀਂ ਜਿਹੜੀ ਇਹਨਾਂ ਨੇ ਚਲਾਈਆਂ, ਗੁਰਦੁਆਰਾ ਸਾਹਿਬ ਵਿਖੇ ਆ ਕੇ ਮੱਥਾ ਟੇਕ ਸਕਣ। ਸੋ ਪੁਲਿਸ ਵੱਲੋਂ ਵਿਆਪਕ ਪੁਲਿਸ ਪ੍ਰਬੰਧ ਕੀਤੇ ਗਏ ਹਨ ਐਂਡ I am sure ਇਹ ਬੜਾ ਅੱਛਾ ਪ੍ਰਬੰਧ ਹੋਵੇਗਾ। ਇਸ ਦੇ ਨਾਲ ਨਾਲ ਮੈਂ ਡਰੱਗਸ ਬਾਰੇ ਦੱਸ ਦਿਆਂ, ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤੀ ਹੈ ਇੱਕ ਜਿਹੜੀ ਮੁਹਿੰਮ, ਉਸ ਨੂੰ ਬੜਾ ਵੱਡਾ ਹੁੰਗਾਰਾ ਮਿਲ ਰਿਹਾ ਹੈ। ਤੁਸੀਂ ਸਾਰੇ ਜਿਸ ਤਰ੍ਹਾਂ ਦੇਖ ਰਹੇ ਹੋ, ਅੱਜ ਦੇ ਦਿਨ ਸਾਡੇ ਆਪਰੇਸ਼ਨ ਸੀਲ ਚੱਲ ਰਹੇ ਹਨ, ਜਿਸ ਦੇ ਤਹਿਤ ਪੰਜਾਬ ਦੇ ਜਿਹੜੇ 10 ਸਾਡੇ ਸਰਹੱਦੀ ਡਿਸਟ੍ਰਿਕਟਸ ਹੈ, ਜਿਹੜੇ ਇੰਟਰ ਸਟੇਟ ਬਾਰਡਰਸ ਦੇ ਉੱਤੇ, ਉੱਥੇ ਸਾਰੇ ਆਉਣ ਜਾਣ ਵਾਲੇ ਰਸਤਿਆਂ ਦੇ ਉੱਤੇ ਨਾਕੇ ਲਗਾ ਕੇ ਔਰ ਇੰਟੈਂਸਿਵ ਚੈਕਿੰਗ ਕੀਤੀ ਜਾ ਰਹੀ ਹੈ, ਵਿਦ ਅ ਵਿਊ ਕਿ ਜਿਹੜਾ ਵੀ ਕੋਈ ਡਰੱਗ ਸਮਗਲਰ ਜਾਂ ਮਾੜਾ ਅਨਸਰ ਆਂਦਾ ਹੈ, ਉਸ ਨੂੰ ਫੜਿਆ ਜਾਵੇ ਔਰ ਉਸ ਦੇ ਖਿਲਾਫ ਐਕਸ਼ਨ ਲਿਆ ਜਾਵੇ। ਜੀ, ਅੱਜ ਗੁਰਦੁਆਰਾ ਸ਼੍ਰੀ ਕੇਸ਼ਗੜ੍ਹ ਸਾਹਿਬ ਦੇ ਜਿਹੜੇ ਮੈਨੇਜਰ ਹੈ, ਉਹ ਵੀ ਸਾਡੀ ਇਸ ਮੀਟਿੰਗ 'ਚ ਸ਼ਾਮਿਲ ਹੋਏ ਸੀ ਔਰ ਉਹਨਾਂ ਨਾਲ ਵੀ ਵਿਚਾਰ ਵਟਾਂਦਰਾ ਕੀਤਾ ਗਿਆ।
ਸਰ, ਇੱਕ ਸਮੱਸਿਆ ਆਉਂਦੀ ਜੀ ਹੋਲੇ ਮਹੱਲੇ 'ਚ, ਪਿਛਲੇ 2-3 ਸਾਲਾਂ ਤੋਂ ਆ ਰਹੀ ਹੈ, ਉਹਦਾ ਰੌਲਾ ਵੀ ਵੈਸੇ ਟੋਪੀਆਂ ਲਾਹੀਆਂ ਜਾਂਦੀਆਂ, ਉਹਦੇ ਨਾਲ ਕਮਿਊਨਲ ਟਾਈਪ ਜਿਹਾ ਬਣਦੀ ਰਹਿੰਦੀ, ਜਿਹੜੀ ਉਹ ਜਦੋਂ ਜਿਹੜਾ ਹਿੰਦੂ ਆਦਮੀ ਕੋਈ ਟੋਪੀ ਟਾਪੀ ਪਾਉਂਦਾ, ਕੋਈ ਸ਼ਰਾਰਤੀ ਅਨਸਰ ਸ਼ਾਮ ਵੇਲੇ ਕੁਛ ਇਸ ਤਰ੍ਹਾਂ ਦੀ ਵੀ ਘਟਨਾ ਵਾਪਰਦੀਆਂ ਜੀ।
ਨਿਹੰਗ ਸਿੰਘ ਬਾਣੇ ਚ ਹੁੰਦਾ ਬੰਦਾ ਜੀ, ਉਹ ਟੋਪੀਆਂ ਲਾਹੁੰਦਾ ਜਾਂਦਾ, ਆਪਣੇ ਬਰਛੇ ਦੇ ਉੱਪਰ ਟੰਗਦਾ ਜਾਂਦਾ। ਐਤਕੀਂ ਪਿਛਲੇ ਮੇਲੇ ਦੇ ਵਿੱਚ ਇੱਕ ਮੁਲਾਜ਼ਮ ਦੀ ਕੈਪ ਵੀ ਲਾਹੀ ਸੀਗੀ।
ਮੈਂ ਤੁਹਾਨੂੰ ਦੱਸਿਆ ਕਿ ਅਸੀਂ ਇਸ ਵਾਰ ਇਹਨਾਂ ਚੀਜ਼ਾਂ ਦਾ ਖਿਆਲ ਰੱਖਾਂਗੇ ਕਿ ਕਿਸੇ ਵੀ ਵਿਅਕਤੀ ਵੱਲੋਂ ਇਸ ਤਰ੍ਹਾਂ ਦੀ ਹਰਕਤ ਨਾ ਹੋਵੇ ਜਿਸ ਦੇ ਨਾਲ ਜਿਹੜੇ ਦੂਸਰੇ ਸ਼ਰਧਾਲੂ ਹੈ ਉਹਨਾਂ ਦੀ ਫੀਲਿੰਗਸ ਹਰਟ ਹੋਣ। ਜੇ ਕੋਈ ਇਸ ਤਰ੍ਹਾਂ ਦਾ ਕੰਮ ਕਰਦਾ ਹੈ ਤਾਂ ਕਾਨੂੰਨੀ ਕਾਰਵਾਈ ਕੀਤੀ।
ਸਰ, ਇੱਕ ਰਾਤ ਵੇਲੇ, ਸਰ, ਇੱਕ ਲਾਸਟ ਜੀ, ਰਾਤ ਵੇਲੇ ਐਕਸੀਡੈਂਟ
ਉਹ ਜਿਹੜਾ ਵੀ ਕੋਈ ਹੁੰਦਾ ਹੈ, ਹਾਂ, ਉਹ ਅਸੀਂ ਸਿਵਲ ਕੱਪੜਿਆਂ ਦੇ ਵਿੱਚ ਵੀ ਆਪਣੇ ਮੁਲਾਜ਼ਮ ਲਗਾ ਰਹੇ ਹਾਂ ਮੇਲਿਆਂ ਦੇ ਵਿੱਚ, ਔਰ ਸਾਡੇ ਜਿਹੜਾ ਸਪੈਸ਼ਲ ਸਟਾਫ ਹੈ ਉਹ ਵੀ ਇਸ ਗੱਲ ਦੀ ਨਿਗਰਾਨੀ ਰੱਖੇਗਾ ਕਿ ਕੋਈ ਵੀ ਵਿਅਕਤੀ ਜਾਂ ਕੋਈ ਵੀ ਗਰੁੱਪ ਇਸ ਤਰ੍ਹਾਂ ਦੀ ਹਰਕਤ ਨਾ ਕਰੇ ਜਿਸ ਦੇ ਨਾਲ ਦੂਸਰਿਆਂ ਨੂੰ ਆਬਜੈਕਸ਼ਨ।
ਸਰ, ਇਹ ਧਾਰਮਿਕ ਹੈ।
ਵੀ ਟ੍ਰੈਫਿਕ ਦੀ ਸਮੱਸਿਆ ਵੀ।
ਟ੍ਰੈਫਿਕ ਦੀ ਸਮੱਸਿਆ ਮੇਜਰ ਰਹਿੰਦੀ ਹੈ।
ਜਿਹੜੇ ਹੋਲੇ ਮਹੱਲੇ ਦੇ ਵਿੱਚ ਤਿੰਨ ਤਰਫੋਂ ਟ੍ਰੈਫਿਕ ਆਂਦਾ ਹੈ, ਇੱਕ ਰੋਪੜ ਦਾ ਜਿਹੜਾ ਸਾਡਾ ਰੂਟ ਹੈ, ਇੱਕ ਨੰਗਲ ਵਾਲੇ ਪਾਸਿਓਂ ਔਰ ਇੱਕ ਨਵਾਂ ਸ਼ਹਿਰ ਵਾਲੇ ਪਾਸਿਓਂ, ਗੜ੍ਹਸ਼ੰਕਰ ਵਾਲੇ ਪਾਸਿਓਂ, ਔਰ ਤਿੰਨੇ ਸਾਈਡਸ ਦੇ ਉੱਤੇ ਪੁਲਿਸ ਨੇ ਪਾਰਕਿੰਗ ਸਲੋਟਸ ਆਈਡੈਂਟੀਫਾਈ ਕੀਤੇ ਹੈ। 27 ਦੇ ਕਰੀਬ ਪਾਰਕਿੰਗ ਸਲੋਟਸ ਸਾਰੇ ਮੇਲੇ ਦੇ ਵਿੱਚ ਆਈਡੈਂਟੀਫਾਈ ਕੀਤੇ ਹੈ, ਜਿੱਥੇ ਯਾਤਰੀ ਆਪਣੀ ਗੱਡੀਆਂ ਪਾਰਕ ਕਰ ਸਕਣਗੇ ਔਰ ਉੱਥੋਂ ਸ਼ਟਲਸ ਔਰ ਈ ਰਿਕਸ਼ਾਸ ਦੀ ਵਿਵਸਥਾ ਕੀਤੀ ਹੈ, ਜਿਹਦੇ ਰਾਹੀਂ ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਨੇੜੇ ਆ ਕੇ ਔਰ ਮੱਥਾ ਟੇਕ ਸਕਣਗੇ।
ਸ਼ੁਕਰੀਆ।
ਸਾਡੀ ਮੁਹਿੰਮ 1 ਮਾਰਚ ਤੋਂ ਸ਼ੁਰੂ ਹੋਈ ਹੈ। ਪਿਛਲੇ 6 ਦਿਨਾਂ ਦੇ ਵਿੱਚ ਪੰਜਾਬ ਪੁਲਿਸ ਵੱਲੋਂ 584 FIR ਦਰਜ ਕੀਤੀਆਂ ਔਰ 773 ਬੰਦੇ ਗ੍ਰਿਫਤਾਰ ਕੀਤੇ ਗਏ ਹਨ।
ਇਸ ਦੇ ਵਿੱਚ 50 ਕਿਲੋ 705 ਗ੍ਰਾਮ ਹੈਰੋਇਨ ਸਿਰਫ 6 ਦਿਨ ਦੇ ਵਿੱਚ ਪੁਲਿਸ ਵੱਲੋਂ ਰਿਕਵਰ ਕੀਤੀ ਗਈ ਹੈ ਔਰ ਇਸੇ ਤਰ੍ਹਾਂ 20 ਕੇਜੀ ਦੇ ਕਰੀਬ ਗਾਂਜਾ, ਓਪੀਅਮ ਰਿਕਵਰ ਕੀਤਾ ਗਿਆ। ਸੋ ਇਹ ਜਿਹੜੀ ਪੰਜਾਬ ਪੁਲਿਸ ਦੀ ਇੱਕ ਮੁਹਿੰਮ ਨਸ਼ਿਆਂ ਦੇ ਖਿਲਾਫ ਚੱਲ ਰਹੀ ਹੈ, ਉਸ ਨੂੰ ਬੜਾ ਵੱਡਾ ਹੁੰਗਾਰਾ ਮਿਲ ਰਿਹਾ ਹੈ ਔਰ ਜਿਹੜੇ ਵੀ ਸਾਡੇ ਅੱਜ ਦੇ ਇਸ ਆਪਰੇਸ਼ਨ ਸੀਲ ਦੇ ਰਿਜ਼ਲਟਸ ਹੋਣਗੇ, ਸ਼ਾਮ ਤੱਕ ਤੁਹਾਡੇ ਨਾਲ ਮੈਂ ਸਾਂਝੇ ਕਰਾਂਗਾ।